Alfaaz channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਸੁਣਨ ਵਾਲਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਇਨਸਾਨ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਤੇ ਵਧੀਆ ਅਲਫਾਜ਼ ਵਰਤੇ ਹੋਣ। ਸਾਡੇ ਖੁਦ ਦੇ ਅਲਫਾਜ਼ ਵੀ ਸਾਡੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਅਲਫਾਜ਼ ਵਜ਼ਨਦਾਰ ਹੋਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਕਹਾਣੀ ਦੇ ਅਲਫਾਜ਼ ਵਜ਼ਨਦਾਰ ਹੋਣ। ਸੋ ਆਓ ਸ਼ੁਰੂ ਕਰੀਏ ਅੱਜ ਦੀ ਇਹ ਕਹਾਣੀ।
ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਸੋਹਾਂ ਦੇ ਕੰਢੇ ਸਾਰੇ ਦੇਵਤੇ ਪ੍ਰਿਥਵੀ ਦੇਵੀ ਦੇ ਨਿਯੋਤੇ ਉੱਤੇ ਇੱਕ ਭੋਜ 'ਤੇ ਪੁੱਜੇ। ਵੱਡੇ ਵੱਡੇ ਪੰਡਾਲ ਲੱਗੇ ਹੋਏ ਸਨ। ਦੇਵਤੇ ਵਾਰੋ ਵਾਰੀ ਆਪੋ ਆਪਣੇ ਵਾਹਨ 'ਤੇ ਸਵਾਰ ਹੋ ਕੇ ਪੰਡਾਲ ਵਿੱਚ ਪੁੱਜ ਰਹੇ ਸਨ। ਸਭ ਤੋਂ ਪਹਿਲਾਂ ਬ੍ਰਹਮਾ ਜੀ ਹੰਸ ਉੱਤੇ ਸਵਾਰ ਹੋ ਕੇ ਪੰਡਾਲ ਵਿੱਚ ਉਤਰੇ। ਫਿਰ ਵਿਸ਼ਨੂੰ ਜੀ ਗਰੁੜ ਉੱਤੇ ਸਵਾਰ ਹੋ ਕੇ ਪੰਡਾਲ ਵਿੱਚ ਉਤਰੇ। ਸ਼ਿਵ ਜੀ ਨੰਦੀ ਉੱਤੇ ਪੁੱਜੇ ਤੇ ਇਸੇ ਤਰ੍ਹਾਂ ਹੀ ਕਈ ਹੋਰ ਦੇਵਤੇ। ਇਸ ਮੌਕੇ ਉੱਤੇ ਧਰਮਰਾਜ ਜੀ ਵੀ ਆਏ। ਉਹ ਵੀ ਆਪਣੇ ਝੋਟੇ 'ਤੇ ਸਵਾਰ ਸਨ। ਦੇਵਤੇ ਭੋਜ ਪੰਡਾਲ ਵਿੱਚ ਚਲੇ ਗਏ। ਉੱਥੇ ਉਹਨਾਂ ਵਾਸਤੇ ਦੋ ਪੰਡਾਲ ਬਣੇ ਹੋਏ ਸਨ। ਇੱਕ ਉਹ ਜਿਸ ਵਿੱਚ ਉਹਨਾਂ ਦੇ ਵਾਹਨ ਰੁਕਣੇ ਸਨ ਤੇ ਦੂਜਾ ਉਹ ਜਿੱਥੇ ਉਹਨਾਂ ਲਈ ਖਾਣੇ ਦਾ ਪ੍ਰਬੰਧ ਸੀ। ਤੇ ਉੱਥੇ ਹੀ ਕੁਝ ਪੰਛੀ ਦੇਵਤਿਆਂ ਅਤੇ ਉਹਨਾਂ ਦੇ ਵਾਹਨਾਂ ਦੇ ਦਰਸ਼ਨ ਕਰਨ ਲਈ ਪੁੱਜੇ ਹੋਏ ਸਨ। ਜਦੋਂ ਜਮਰਾਜ ਝੋਟੇ ਤੋਂ ਉਤਰ ਰਹੇ ਸਨ ਤਾਂ ਉਹਨਾਂ ਦੀ ਨਜ਼ਰ ਇੱਕ ਕਬੂਤਰ 'ਤੇ ਜਾ ਪਈ, ਜੋ ਕੁਝ ਪੰਛੀਆਂ ਨਾਲ ਉੱਥੇ ਬੈਠਾ ਸੀ। ਜਮਰਾਜ ਨੇ ਗਹਿਰੀ ਨਜ਼ਰ ਨਾਲ ਕਬੂਤਰ ਵੱਲ ਵੇਖਿਆ ਤੇ ਫਿਰ ਹੈਰਾਨ ਜਿਹੇ ਹੋ ਕੇ ਮੁਸਕਰਾ ਕੇ ਅੱਗੇ ਲੰਘ ਗਏ ਤੇ ਕਬੂਤਰ ਜਮਰਾਜ ਦੀ ਮੁਸਕਰਾਹਟ ਤੋਂ ਘਬਰਾ ਗਿਆ। ਉਹ ਸਮਝ ਗਿਆ ਕਿ ਜਮਰਾਜ ਦੀ ਗਹਿਰੀ ਨਜ਼ਰ ਨਾਲ ਵੇਖਣਾ, ਇਸ ਦੇ ਜ਼ਰੂਰ ਕੋਈ ਅਰਥ ਹਨ। ਉਸ ਦੀ ਜਾਨ ਸੁੱਕਣ ਲੱਗ ਪਈ। ਕਬੂਤਰ ਘਬਰਾਇਆ ਹੋਇਆ ਗਰੁੜ ਕੋਲ ਗਿਆ ਤੇ ਪ੍ਰਣਾਮ ਕਰਕੇ ਬੇਨਤੀ ਕੀਤੀ। ਕਹਿਣ ਲੱਗਾ, ਮਹਾਰਾਜ, ਤੁਸੀਂ ਪੰਛੀਆਂ ਦੇ ਰਾਜੇ ਹੋ। ਮੇਰੇ ਸਿਰ ਉੱਤੇ ਮੌਤ ਮੰਡਲਾ ਰਹੀ ਹੈ। ਮੇਰੀ ਰੱਖਿਆ ਕਰੋ। ਮੈਂ ਤੁਹਾਡੀ ਸ਼ਰਨ ਆਇਆ ਹਾਂ। ਤੈਨੂੰ ਕਾਹਦਾ ਡਰ ਹੈ? ਕਿਸ ਤੋਂ ਤੇਰੀ ਰੱਖਿਆ ਕਰਨੀ ਹੈ? ਗਰੁੜ ਨੇ ਕਬੂਤਰ ਨੂੰ ਡਰ ਨਾਲ ਕੰਬਦੇ ਵੇਖ ਕੇ ਪੁੱਛਿਆ। ਕਬੂਤਰ ਕਹਿਣ ਲੱਗਾ, ਜਮਰਾਜ ਮੇਰੇ ਵੱਲ ਧਿਆਨ ਨਾਲ ਵੇਖਦੇ ਹੋਏ ਮੁਸਕਰਾਏ ਨੇ। ਜਾਪਦਾ ਹੈ ਮੇਰੀ ਮੌਤ ਸਿਰ 'ਤੇ ਨੱਚ ਰਹੀ ਹੈ। ਉਹਨਾਂ ਦੀ ਗਹਿਰੀ ਮੁਸਕਰਾਹਟ ਦਾ ਕਾਰਨ ਹੋਰ ਕੁਝ ਨਹੀਂ ਹੋ ਸਕਦਾ।
ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਗਰੜ ਨੇ ਪੁੱਛਿਆ। ਮਹਾਰਾਜ, ਮੈਨੂੰ ਇੱਥੋਂ ਦੂਰ ਹਿਮਾਲਿਆ ਦੀਆਂ ਚੋਟੀਆਂ ਉੱਤੇ ਛੱਡ ਆਓ, ਕਬੂਤਰ ਨੇ ਗਰੜ ਦਾ ਤਰਲਾ ਕੀਤਾ। ਮੈਂ ਤੁਹਾਡਾ ਸਾਰੀ ਉਮਰ ਦੇਣਦਾਰ ਰਹਾਂਗਾ। ਤਾਂ ਤੂੰ ਫਿਰ ਮੇਰੀ ਪਿੱਠ ਉੱਤੇ ਬਹਿ ਜਾ, ਗਰੜ ਨੇ ਕਿਹਾ। ਕਬੂਤਰ ਗਰੜ ਦੀ ਪਿੱਠ ਉੱਤੇ ਬਹਿ ਗਿਆ। ਗਰੜ ਉਸ ਨੂੰ ਲੈ ਕੇ ਹਿਮਾਲਿਆ ਵੱਲ ਉੱਡ ਗਿਆ। ਕਾਫੀ ਲੰਮੇ ਸਮੇਂ ਪਿੱਛੋਂ ਗਰੜ ਨੂੰ ਹਿਮਾਲਿਆ ਦੀ ਇੱਕ ਵਾਦੀ ਵਿੱਚ ਵਿਸ਼ਨੂੰ ਜੀ ਦਾ ਇੱਕ ਮੰਦਿਰ ਵਿਖਾਈ ਦਿੱਤਾ। ਗਰੜ ਕਬੂਤਰ ਨੂੰ ਉੱਥੇ ਛੱਡ ਕੇ ਵਾਪਸ ਪਰਤ ਆਇਆ। ਜਦੋਂ ਗਰੜ ਵਾਪਸ ਪੰਡਾਲ ਵਿੱਚ ਪੁੱਜਾ ਤਾਂ ਹਾਫ ਰਿਹਾ ਸੀ। ਭੋਜ ਮੁੱਕ ਚੁੱਕਾ ਸੀ। ਜਮਰਾਜ ਵਾਪਸ ਜਾਣ ਲਈ ਝੋਟੇ ਉੱਤੇ ਸਵਾਰ ਹੋਣ ਲਈ ਨਾਲ ਦੇ ਪੰਡਾਲ ਵਿੱਚ ਆਇਆ, ਜਿੱਥੇ ਦੇਵਤਿਆਂ ਦੇ ਵਾਹਨ ਆਰਾਮ ਕਰ ਰਹੇ ਸਨ। ਗਰੜ ਨੂੰ ਸਾਹੋ ਸਾਹੀ ਵੇਖ ਕੇ ਜਮਰਾਜ ਨੇ ਪੁੱਛਿਆ, ਕਿਉਂ ਬਈ, ਸਾਹੋ ਸਾਹੀ ਹੋਇਆ ਪਿਆ ਹੈ, ਕੀ ਗੱਲ ਹੋ ਗਈ? ਇਹ ਤੁਹਾਡੀ ਹੀ ਬਖਸ਼ਿਸ਼ ਦਾ ਫਲ ਹੈ, ਗਰੜ ਨੇ ਜਰਾ ਵਿਅੰਗ ਨਾਲ ਕਿਹਾ। ਮੇਰੀ ਬਖਸ਼ਿਸ਼? ਕੀ ਮਤਲਬ? ਜਮਰਾਜ ਨੇ ਹੈਰਾਨੀ ਨਾਲ ਪੁੱਛਿਆ। ਤਾਂ ਗਰੜ ਨੇ ਸੰਖੇਪ ਵਿੱਚ ਕਬੂਤਰ ਵਾਲੀ ਸਾਰੀ ਗੱਲ ਦੱਸਦਿਆਂ ਕਿਹਾ, ਤੁਸੀਂ ਕਬੂਤਰ ਵੱਲ ਗਹਿਰੀ ਨਜ਼ਰ ਨਾਲ ਵੇਖ ਕੇ ਮੁਸਕਰਾ ਪਏ ਤੇ ਉਸ ਨੂੰ ਇੰਜ ਲੱਗਾ ਜਿਵੇਂ ਉਸ ਦੀ ਮੌਤ ਆ ਗਈ ਹੋਵੇ ਤੇ ਉਹ ਮੇਰੀ ਸ਼ਰਨ ਵਿੱਚ ਆ ਗਿਆ ਤੇ ਮੈਂ ਉਸ ਨੂੰ ਇੱਥੋਂ ਹਜ਼ਾਰਾਂ ਮੀਲ ਦੂਰ ਹਿਮਾਲਿਆ ਦੇ ਇੱਕ ਮੰਦਰ ਵਿੱਚ ਛੱਡ ਕੇ ਆਇਆ ਹਾਂ। ਹੁਣੇ ਹੀ ਪੁੱਜਾ ਹਾਂ, ਇਸੇ ਲਈ ਹਾਫ ਰਿਹਾ ਹਾਂ। ਵਾਹ ਨੀ ਹੋਣੀਏ, ਜਮਰਾਜ ਨੇ ਮੁਸਕਰਾਉਂਦੇ ਹੋਏ ਕਿਹਾ, ਤੇਰੇ ਰਾਹ ਨਿਆਰੇ ਨੇ। ਕਿਉਂ, ਕੀ ਹੋਇਆ? ਗਰੜ ਨੇ ਪੁੱਛਿਆ। ਤਾਂ ਜਮਰਾਜ ਕਹਿਣ ਲੱਗਾ, ਜਦ ਮੈਂ ਵਾਹਨ ਲਾਉਣ ਇਸ ਪੰਡਾਲ ਵਿੱਚ ਆਇਆ ਸਾਂ ਤਾਂ ਮੇਰੀ ਨਜ਼ਰ ਉਸ ਕਬੂਤਰ 'ਤੇ ਪਈ ਤੇ ਮੈਂ ਉਸ ਦੇ ਮੱਥੇ ਦੇ ਲੇਖ ਪੜ੍ਹ ਕੇ ਹੈਰਾਨ ਹੋ ਗਿਆ, ਕਿਉਂਕਿ ਉਸ ਨੂੰ ਅਗਲੀ ਘੜੀ ਹਿਮਾਲਿਆ 'ਤੇ ਇੱਕ ਮੰਦਰ ਵਿੱਚ ਬੈਠੀ ਬਿੱਲੀ ਨੇ ਖਾਣਾ ਸੀ। ਮੈਂ ਹੈਰਾਨ ਸਾਂ ਕਿ ਇਹ ਕਬੂਤਰ ਇੰਨੀ ਦੂਰ ਥੋੜ੍ਹੇ ਸਮੇਂ ਵਿੱਚ ਕਿਵੇਂ ਪਹੁੰਚੇਗਾ। ਸੋ ਮੈਨੂੰ ਪਰਮਾਤਮਾ ਦੇ ਲਿਖੇ ਲੇਖਾਂ ਉੱਤੇ ਸ਼ੰਕਾ ਜਿਹੀ ਉੱਠੀ ਤੇ ਮੈਂ ਕਬੂਤਰ ਨੂੰ ਵੇਖ ਕੇ ਮੁਸਕਰਾ ਪਿਆ। ਪਰ ਤੂੰ ਉਸ ਮੁਸ਼ਕਲ ਕੰਮ ਨੂੰ ਆਸਾਨ ਕਰ ਦਿੱਤਾ। ਕਬੂਤਰ ਨੂੰ ਇੰਨੀ ਦੂਰ ਉਸ ਬਿੱਲੀ ਕੋਲ ਛੱਡ ਆਇਆ ਜਿਸ ਬਿੱਲੀ ਨੇ ਉਸ ਦਾ ਸ਼ਿਕਾਰ ਕਰਨਾ ਸੀ। ਜਮਰਾਜ ਦੀ ਇਹ ਗੱਲ ਸੁਣ ਕੇ ਗਰੜ ਬਹੁਤ ਦੁਖੀ ਹੋਇਆ। ਉਹ ਸੋਚਣ ਲੱਗਾ, ਉਸ ਨੇ ਤਾਂ ਕਬੂਤਰ ਦੀ ਜਾਨ ਬਚਾਉਣ ਲਈ ਇਹ ਉਦਮ ਕੀਤਾ ਸੀ, ਪਰ ਇਹ ਉਦਮ ਉਲਟਾ ਉਸ ਦੀ ਮੌਤ ਦਾ ਸਬੱਬ ਬਣਿਆ। ਸੋ ਕਿਸੇ ਨੇ ਸੱਚ ਹੀ ਕਿਹਾ ਹੈ, ਹੋਣੀ ਹੋਏ ਅਮਿੱਟ, ਭਾਵੇਂ ਰੋ ਤੇ ਭਾਵੇਂ ਪਿੱਟ। ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਕਿਉਂਕਿ ਹੋਣੀ ਹੋਣੀ ਹੈ, ਅਣਹੋਣੀ ਨਹੀਂ।
ਜੋ ਪਰਮਾਤਮਾ ਨੇ ਲਿਖ ਦਿੱਤਾ, ਉਸ ਨੂੰ ਬਦਲਣ ਦੀ ਸ਼ਮਤਾ ਕਿਸੇ ਵਿੱਚ ਨਹੀਂ ਹੈ। ਤੇ ਜਿੱਥੇ ਜ਼ਿੰਦਗੀ ਦਾ ਆਖਰੀ ਸਾਹ ਲਿਖਿਆ ਹੋਵੇ, ਉੱਥੇ ਨਾ ਚਾਹੁੰਦੇ ਹੋਏ ਵੀ ਕੋਈ ਸਬੱਬ ਬਣ ਕੇ ਜੀਵ ਉੱਥੇ ਪਹੁੰਚ ਜਾਂਦਾ ਹੈ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ।